ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਹੜੇ ਵੀ ਆਪਣੇ ਚੈਨਲ ਨੂੰ ਦੇਖਦੇ ਨੇ ਪੰਜਾਬ ਪਸ਼ੂ ਮੰਡੀ ਨੂੰ, ਠੀਕ ਹੈ ਵੀਰੇ। ਤੇ ਅੱਜ ਗੱਲ ਕਰਾਂਗੇ ਵੀਰੇ ਆਪਾਂ ਨਵਾਂ ਡੈਅਰੀ ਫਾਰਮ ਆਪਾਂ ਕਿਵੇਂ ਸਟਾਰਟ ਕਰਦੇ ਆ ਤੇ ਕਿਵੇਂ ਆਪਾਂ ਡੈਅਰੀ ਫਾਰਮ ਦੇ ਵਿੱਚ ਵੀਰੇ ਕਾਮਯਾਬ ਹੋ ਸਕਦੇ ਆ, ਠੀਕ ਹੈ ਜੀ। ਤੇ ਨੰਬਰ 2 ਤੇ ਹਨਾ ਵੀਰੇ ਆਪਾਂ ਚੈਨਲ ਬਣਾਇਆ ਹੋਇਆ, ਤੇ ਜਿਹੜੇ ਵੀ ਮੇਰੇ ਵੀਰ ਭਰਾਵਾਂ ਨੇ ਪਸ਼ੂ ਸੇਲ ਕਰਨ ਵਾਸਤੇ ਆਪਣੇ ਤੋਂ ਵੀਡੀਓ ਪਵਾਉਣੀ ਹੋਵੇ, ਜਿਹੜੇ ਵੀ ਮੇਰੇ ਵਪਾਰੀ ਵੀਰਾਂ ਨੇ, ਤੇ ਵੀਰੇ ਉਹ ਆਪਣੇ ਤੋਂ ਬਣਵਾ ਸਕਦੇ ਆ, ਠੀਕ ਹੈ ਜੀ। ਤੇ ਬਾਕੀ ਬਾਈ ਗੱਲ ਕਰਦੇ ਆ ਆਪਾਂ, ਤੁਹਾਨੂੰ ਪੰਜਾਬ ਦੀ ਹਰ ਇੱਕ ਮੰਡੀ ਦਿਖਾਉਣ ਦਾ ਵਾਅਦਾ ਕੀਤਾ ਸੀ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀਰੇ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਤੇ ਬੈਲ ਆਈਕਨ ਦਾ, ਘੰਟੀ ਦਾ ਬਟਨ ਦਬਾ ਕੇ ਰੱਖੋ। ਅੱਗੇ ਵੀ ਵੀਰੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰੋ, ਠੀਕ ਆ। ਤੇ ਬਾਕੀ ਵੀਰੇ ਆਪਣੇ ਚੈਨਲ ਨੂੰ ਦਿਓ ਪਿਆਰ ਤੁਸੀਂ, ਠੀਕ ਆ। ਤੇ ਆਪਾਂ ਤੁਹਾਨੂੰ ਹਰ ਇੱਕ ਜਿੰਨੀ ਵੀ ਨੌਲੇਜ ਦੀ ਗੱਲ ਹੋਇਆ ਕਰੂ, ਆਪਾਂ ਤੁਹਾਨੂੰ ਦਿੰਦੇ ਰਹਾਂਗੇ। ਤੇ ਬਾਕੀ ਬਾਈ ਆਪਾਂ ਗੱਲ ਕਰਦੇ ਆਂ ਹਨਾ ਵੀ ਨਵਾਂ ਡੈਅਰੀ ਫਾਰਮ ਆਪਾਂ ਕਿਵੇਂ ਸਟਾਰਟ ਕਰੀਏ। ਵੀਰੇ ਜਿਵੇਂ ਮੰਨ ਲਓ ਹਨਾ ਕਿਸੇ ਵੀ ਮੇਰੇ ਵੀਰ ਭਰਾ ਨੇ ਹਨਾ ਪਸ਼ੂਆਂ ਦਾ ਕੰਮ ਸਟਾਰਟ ਕਰਨਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਬਾਈ ਤੁਹਾਨੂੰ ਮਤਲਬ ਕਿ ਇਹ ਚੀਜ਼ ਪਹਿਲਾਂ ਆਪਣੇ ਮਨ ਨੂੰ ਸਮਝਾਉਣੀ ਪਊਗੀ ਵੀ ਤੁਹਾਨੂੰ ਵੀਰੇ ਔਕੜਾਂ ਬਹੁਤ ਆਉਣਗੀਆਂ ਇਹ ਕੰਮ ਦੇ ਵਿੱਚ, ਠੀਕ ਆ। ਤੁਹਾਨੂੰ ਸਵੇਰੇ ਜਲਦੀ ਵੀ ਉੱਠਣਾ ਪਊਗਾ, ਰਾਤਾਂ ਨੂੰ ਵੀਰੇ ਜਾਗਣਾ ਵੀ ਪਊਗਾ। ਕਈ ਕਈ ਵਾਰ ਇਹ ਟਾਈਮ ਆ ਜਾਂਦਾ ਜਦੋਂ ਵੀਰੇ ਆਪਣੇ ਪਸ਼ੂਆਂ ਦਾ ਸੂਆ ਪੈਂਦਾ, ਤਾਂ ਰਾਤਾਂ ਨੂੰ ਬਾਈ ਜਾਗਣਾ ਵੀ ਪੈਂਦਾ, ਠੀਕ ਆ। ਤੇ ਬਾਕੀ ਬਾਈ ਹਨਾ ਤੁਹਾਨੂੰ ਸਾਰਿਆਂ ਨੂੰ ਮਤਲਬ ਕਿ ਕੰਮ ਦੇ ਲਈ ਆਪਣੇ ਪ੍ਰਤੀ ਦੀ ਇਮਾਨਦਾਰ ਰਹਿਣਾ ਪਊਗਾ, ਠੀਕ ਆ। ਕਿਉਂਕਿ ਵੀਰੇ ਦੁੱਧ ਆ ਜਿਹੜਾ ਇੱਕ 13ਵਾਂ ਰਤਨ ਆ, ਜੇ ਤੁਸੀਂ ਆਪਣੇ ਕੰਮ ਪ੍ਰਤੀ ਕਾਮਯਾਬ ਹੋਣਾ ਤਾਂ ਵੀਰੇ ਤੁਹਾਨੂੰ ਆਪਣੇ ਕੰਮ ਨਾਲ ਇਮਾਨਦਾਰੀ ਰੱਖਣੀ ਪਊਗੀ ਵੀ ਵਧੀਆ ਦੁੱਧ ਅੱਗੇ ਸੇਲ ਕਰੋਗੇ ਤਾਂ ਤੁਹਾਡਾ ਕੰਮ ਬਾਈ ਅੱਗੇ ਵਧੂਗਾ, ਠੀਕ ਹੈ ਜੀ। ਤੇ ਬਾਕੀ ਬਾਈ ਗੱਲ ਕਰਦੇ ਆ ਆਪਾਂ ਕਾਮਯਾਬ ਹੋਣ ਦੀ ਹਨਾ। ਹਾਂਜੀ ਬਾਈ, ਗੱਲ ਕਰਦੇ ਆ ਨਾ ਵੀ ਆਪਾਂ ਕਾਮਯਾਬ ਹੋਣ ਦੀ, ਠੀਕ ਹੈ। ਤਾਂ ਡੈਅਰੀ ਫਾਰਮ ਦੇ ਵਿੱਚ ਵੀਰੇ ਕਾਮਯਾਬ ਤੁਸੀਂ ਹੋ ਜਾਓਗੇ, ਕੋਈ ਵੱਡੀ ਗੱਲ ਨਹੀਂ ਹੈਗੀ ਹਨਾ, ਪਰ ਇਹ ਕੰਮ ਨੂੰ ਥੋੜਾ ਜਿਹਾ ਸਮਝਣਾ ਪੈਣਾ, ਠੀਕ ਹੈ ਜੀ। ਤੁਹਾਨੂੰ ਆਪ ਨੂੰ ਨੌਲੇਜ ਲੈਣੀ ਪੈਣੀ ਆ, ਠੀਕ ਹੈ। ਤੁਹਾਨੂੰ ਆਪ ਨੂੰ ਕੰਮ ਸਿੱਖਣਾ ਪੈਣਾ। ਤੁਹਾਨੂੰ ਐ ਨਾ ਹੋਵੇ ਵੀ ਤੁਸੀਂ ਡਾਕਟਰ ਨੂੰ ਉਡੀਕੋ ਘਰੇ ਹਨਾ, ਆਪਣੇ ਪਸ਼ੂ ਬਿਮਾਰ ਹੋਵੇ, ਉਹ ਜ਼ਿਆਦੇ ਬਿਮਾਰ ਹੋ ਜੇ, ਠੀਕ ਹੈ। ਤਾਂ ਤੁਹਾਨੂੰ ਇੰਨਾ ਕੁ ਟ੍ਰੀਟਮੈਂਟ ਕਰਨਾ ਸਿੱਖਣਾ ਪਊਗਾ ਵੀ ਤੁਸੀਂ ਡਾਕਟਰ ਦੇ ਆਉਣ ਤੱਕ ਪਸ਼ੂ ਨੂੰ ਬਾਈ ਸਾਂਭ ਲਓ, ਠੀਕ ਆ। ਤੇ ਬਾਕੀ ਵੀਰੇ ਹਨਾ ਗੱਲ ਕਰਦੇ ਆ ਆਪਾਂ, ਤੇ ਤੁਹਾਨੂੰ ਸਵਿੱਕ ਤਾਂ ਵੀਰੇ ਉਹ ਬੰਦਾ ਇਹ ਕੰਮ ਵਿੱਚ ਆਇਓ ਜਿਹੜਾ ਬੰਦਾ ਸਵੇਰੇ ਜਲਦੀ ਉੱਠਣ ਦੇ ਵਿੱਚ ਘੋਲ ਨਹੀਂ ਕਰਦਾ, ਠੀਕ ਆ। ਤੇ ਰਾਤਾਂ ਨੂੰ ਬਈ ਜਾਗ ਵੀ ਸਕਦਾ, ਖਿਆਈ ਸਖਿਆਈ ਸਾਰਾ ਕੁਝ ਵੀਰੇ ਤੁਹਾਨੂੰ ਕੱਟਣਾ ਪਊਗਾ।
ਠੀਕ ਹੈ। ਤੇ ਬਾਕੀ ਬਈ ਤੁਹਾਨੂੰ ਦਿੱਕਤਾਂ ਬਹੁਤ ਆਉਣਗੀਆਂ, ਜੇ ਤੁਸੀਂ ਅੱਕ ਜਾਓਗੇ ਤਾਂ ਬਈ ਤੁਹਾਡਾ ਕੁਝ ਨਹੀਂ ਬਣਨਾ, ਠੀਕ ਹੈ। ਇਹ ਕੰਮ ਦੇ ਵਿੱਚ ਤੁਹਾਨੂੰ ਲਗਾਤਾਰ ਕੰਮ ਕਰਦੇ ਰਹਿਣਾ ਪਊਗਾ, ਇੱਕ ਦਿਨ ਤੁਸੀਂ ਆਪਣੇ ਆਪ ਬਾਈ ਕਾਮਯਾਬ ਹੋ ਜਾਓਗੇ, ਠੀਕ ਹੈ। ਜਿੱਦੇ ਵੀਰੇ ਤੁਸੀਂ ਕਾਮਯਾਬ ਹੋ ਗਏ ਤਾਂ ਬਾਈ ਤੁਹਾਨੂੰ ਐਸਾ ਲਾ ਲਓ ਵੀ ਤੁਸੀਂ ਜ਼ਿੰਦਗੀ ਦਾ ਹਰ ਇੱਕ ਕੋਨਾ ਸ਼ਹਿਰ ਦਾ ਘੁੰਮ ਸਕਦੇ ਹੋ, ਠੀਕ ਹੈ। ਕਿਤੇ ਮਰਜ਼ੀ ਵੀਰੇ ਘੁੰਮੀ ਜਾਇਓ, ਕੁਛ ਕਰੀ ਜਾਇਓ, ਤੁਹਾਨੂੰ ਹਰ ਇੱਕ ਚੀਜ਼ ਇਹ ਦੇਣਗੀਆਂ, ਠੀਕ ਹੈ। ਦਿੰਦੀਆਂ ਵੀ ਬਹੁਤ ਕੁਛ ਨੇ ਕਰਮ ਵਾਲੀਆਂ ਇਹ, ਤੇ ਲੈਂਦੀਆਂ ਵੀ ਬਹੁਤ ਕੁਛ ਨੇ, ਠੀਕ ਆ। ਬਾਕੀ ਬਈ ਪਹਿਲੇ ਨੰਬਰ ਤੇ ਹਨਾ, ਜਦੋਂ ਆਪਾਂ ਪਸ਼ੂ ਲੈਣੇ ਨੇ, ਠੀਕ ਆ, ਮੇਰਾ ਤਾਂ ਤੁਹਾਨੂੰ ਸਲਾਹ ਇਹ ਆ ਵੀ ਜਦੋਂ ਤੁਸੀਂ ਪਸ਼ੂਆਂ ਦਾ ਬਈ ਕੰਮ ਸਟਾਰਟ ਕਰਨਾ ਹਨਾ, ਤਾਂ ਤੁਸੀਂ ਵੀਰੇ ਮਤਲਬ ਕਿ ਗੱਭਣ ਤੋਕੜ ਪਸ਼ੂਆਂ ਤੋਂ ਸਟਾਰਟ ਕਰੋ, ਕਿਉਂਕਿ ਬਾਈ ਇੱਕ ਤਾਂ ਤੁਹਾਨੂੰ ਪਸ਼ੂ ਗੱਭਣ ਮਿਲ ਜਾਣਗੇ, ਇੱਕ ਬਾਈ ਤੁਹਾਨੂੰ ਦੁੱਧ ਵੀ ਮਿਲ ਜੂਗਾ, ਠੀਕ ਆ। ਤੇ ਓਨੇ ਟਾਈਮ 'ਚ ਬਈ ਤੁਸੀਂ 5-6 ਮਹੀਨਿਆਂ ਦੇ ਵਿੱਚ, ਜਿਵੇਂ 3 ਮਹੀਨਿਆਂ ਦਾ ਗੱਭਣ ਪਸ਼ੂ ਲੈ ਲਿਆ, 4 ਮਹੀਨਿਆਂ ਦਾ ਚੈੱਕ ਪਾਸ ਹਨਾ, ਤੇ ਮੈਂ ਗਾਂ ਹੋਊਗੀ, ਠੀਕ ਆ। ਪਹਿਲਾਂ ਆਪਾਂ ਗੱਲ ਕਰਦੇ ਹਾਂ ਗਾਂ ਦੀ। ਗਾਂ ਵੀਰੇ ਤੁਹਾਨੂੰ ਮਿਲ ਜੂਗੀ, ਮੰਨ ਲਓ ਗਾਂ ਤੁਸੀਂ ਲੈਣੀ ਆ ਗੱਭਣ ਤੋਕੜ, ਉਹ ਜਿਵੇਂ ਹੁਣ 3 ਤੋਂ 4 ਮਹੀਨਿਆਂ ਦੀ ਗੱਭਣ ਆ ਵੀਰੇ, ਦੁੱਧ ਉਹਦੇ ਥੱਲੇ 15 ਲੀਟਰ ਤੋਂ ਪਲੱਸ ਹੋਣਾ ਚਾਹੀਦਾ, ਠੀਕ ਆ। ਉਹ ਗਾਂ ਤੁਹਾਡੇ ਕੋਲੇ ਆ ਕੇ 28-29 ਲੀਟਰ ਦੁੱਧ ਦੇਊਗੀ ਜਦੋਂ ਤਾਜੀ ਸੂਊਗੀ, ਠੀਕ ਹੈ। ਜਿਹੜੀ ਵੀਰੇ ਗੱਭਣ ਹੋ ਕੇ 15-16 ਲੀਟਰ ਦੁੱਧ ਦੇਊਗੀ, ਉਹਨੇ ਵੀਰੇ ਆਟੋਮੈਟਿਕ ਸੂ ਕੇ ਵੀਰੇ 28-29 ਲੀਟਰ ਦੁੱਧ ਦੇਣਾ। ਬਾਕੀ ਤੁਹਾਨੂੰ ਆਪਾਂ ਦੱਸਾਂਗੇ ਅੱਗੇ ਅੱਗੇ ਹਨਾ, ਤੁਸੀਂ ਆਪਣੇ ਚੈਨਲ ਨਾਲ ਜੁੜ ਕੇ ਰਹੋ ਵੀ ਆਪਾਂ ਦੁੱਧ ਕਿਵੇਂ ਵਧਾ ਸਕਦੇ ਆ ਪਸ਼ੂਆਂ ਤੋਂ, ਠੀਕ ਆ। ਉਹ ਵੀਰੇ ਸੂਣ ਤੋਂ ਤੁਹਾਨੂੰ ਦੱਸਾਂਗੇ ਪਹਿਲਾਂ ਵੀ ਤੁਸੀਂ ਕਿਹੜਾ ਟ੍ਰੀਟਮੈਂਟ ਕਰਨਾ ਪਸ਼ੂ ਦਾ, ਤੁਹਾਨੂੰ ਵੀਰੇ ਆਟੋਮੈਟਿਕ ਪਤਾ ਲੱਗੂਗਾ ਵੀ 5 ਤੋਂ 6 ਲੀਟਰ ਦੁੱਧ ਤੁਹਾਡਾ ਵਧੂਗਾ, ਠੀਕ ਆ। ਤੁਸੀਂ ਆਪਣੇ ਚੈਨਲ ਨਾਲ ਜੁੜ ਕੇ ਰਹਿਣਾ, ਉਹ ਵੀ ਆਪਾਂ ਤੁਹਾਨੂੰ ਅੱਗੇ ਅੱਗੇ ਦੱਸਾਂਗੇ। ਤੇ ਬਾਕੀ ਬਾਈ ਤੁਸੀਂ ਹਨਾ ਪਸ਼ੂ ਲਓ ਐਵੇਂ, ਠੀਕ ਆ। ਮੰਨ ਲਓ ਤੁਸੀਂ ਪੰਜ ਪਸ਼ੂਆਂ ਤੋਂ ਘੱਟੋ ਘੱਟ ਸਟਾਰਟ ਕਰੋ। ਜਿਹੜੇ ਵੀਰਾਂ ਨੇ ਵੀਰੇ ਮੱਝਾਂ ਤੋਂ ਸਟਾਰਟ ਕਰਨਾ ਤਾਂ ਵੀਰੇ ਉਹ ਮੱਝਾਂ ਪੰਜ ਲਓ, ਜਿਹਨੇ ਗਾਵਾਂ ਤੋਂ ਸਟਾਰਟ ਕਰਨਾ ਉਹ ਗਾਵਾਂ ਹੀ ਪੰਜ ਲਓ, ਲੈ ਲਓ ਵੀਰੇ, ਪਰ ਗੱਭਣ ਤੋਕੜ ਹਨਾ। ਜਿਹਨੇ ਬਈ ਸੱਜਰਾਂ ਲੈਣੀਆਂ ਨੇ ਉਹ ਸੱਜਰਾਂ ਵੀ ਲੈ ਸਕਦਾ, ਕੋਈ ਗੱਲ ਨਹੀਂ ਇਹ ਚੀਜ਼ ਦੇ ਵਿੱਚ। ਤੇ ਬਾਕੀ ਬਈ ਜਿਹੜਾ ਆਪਣਾ ਤੁਹਾਨੂੰ ਅਸੂਲ ਆ, ਤੁਹਾਨੂੰ ਸਮਝਾਵਾਂਗੇ ਵੀ ਤੁਸੀਂ ਕਾਮਯਾਬ ਜਲਦੀ ਹੋਵੋਗੇ। ਇੱਕ ਨੰਬਰ ਤਾਂ ਵੀਰੇ ਤੁਹਾਨੂੰ ਪਸ਼ੂ ਗੱਭਣ ਮਿਲ ਗਏ, ਠੀਕ ਹੈ। ਨੰਬਰ 2 ਤੇ ਬਾਈ ਤੁਹਾਨੂੰ ਦੁੱਧ ਮਿਲ ਗਿਆ। ਮੰਨ ਲਓ ਤੁਸੀਂ ਪੰਜ ਗਾਵਾਂ ਲੈ ਲਈਆਂ, ਪੰਜ ਗਾਵਾਂ ਬਾਈ 15-15 ਲੀਟਰ ਦੁੱਧ ਵਾਲੀਆਂ ਤੁਸੀਂ ਨੇ ਲੈ ਲਈਆਂ, ਠੀਕ ਆ। ਤੁਸੀਂ ਹੁਣ ਜੋੜੋ ਵੀ ਇਹਨਾਂ ਦਾ ਦੁੱਧ ਕਿੰਨਾ ਹੋ ਜੂ, 75, 70-75 ਲੀਟਰ ਦੁੱਧ ਤੁਹਾਡੇ ਕੋਲੇ ਹੋ ਜੂਗਾ, ਠੀਕ ਆ। ਨਾਲੇ ਤਾਂ ਵੀਰੇ ਤੁਸੀਂ ਦੁੱਧ ਪਾਓ, ਠੀਕ ਆ, ਨਾਲੇ ਬਾਈ ਤੁਹਾਡਾ ਕੰਮ ਚੱਲ ਪਿਆ, ਤੁਹਾਡੇ ਕੋਲੇ ਪੈਸਾ ਆਉਣ ਲੱਗ ਜੂਗਾ, ਨਾਲੇ ਬਾਈ ਤੁਹਾਡੇ ਪਸ਼ੂ ਬਣ ਗਏ। 5-6 ਮਹੀਨਿਆਂ ਦੇ ਵਿੱਚ ਵੀਰੇ ਤੁਸੀਂ ਕੁਛ ਨਾ ਕੁਛ ਨੌਲੇਜ ਲੈ ਲਓਗੇ, ਠੀਕ ਆ। ਅੱਗੇ ਜਾ ਕੇ ਤੁਹਾਨੂੰ ਦਿੱਕਤ ਨਹੀਂ ਆਊਗੀ ਜਦੋਂ ਤੁਹਾਡੇ ਪਸ਼ੂ ਤਾਜ਼ੇ ਸੂਣਗੇ, ਠੀਕ ਆ। ਇੱਕ ਤਾਂ ਵੀਰੇ ਇਹਦੇ ਵਿੱਚ ਫਾਇਦਾ ਕੀ ਹੁੰਦਾ, ਜਦੋਂ ਤੁਸੀਂ ਬਈ ਤਾਜ਼ੀ ਗਾਂ ਲੈਂਦੇ ਹੋ ਹਨਾ, ਅੱਜ ਕੱਲ ਵੀਰੇ ਤੁਹਾਨੂੰ ਪਤਾ ਹੀ ਆ ਲੋਕ ਕੀ ਕਰਦੇ ਨੇ ਹਨਾ, ਪਸ਼ੂ ਨੂੰ ਬਈ ਸੂਣ ਤੱਕ ਚੋਈ ਜਾਂਦੇ ਨੇ। ਅਗਲਾ ਕਹਿੰਦਾ ਯਾਰ ਆਪਾਂ ਕਿਹੜਾ ਰੱਖਣੀ ਆ, ਆਪਾਂ ਤਾਂ ਵੇਚਣੀ ਆ, ਜਦੋਂ ਬਾਈ ਜੇ ਤੁਹਾਡੇ ਕੋਲੇ ਉਹੀ ਜੀ ਗਾਂ ਆ ਗਈ ਸੱਜਰ, ਠੀਕ ਹੈ, ਕਿਉਂਕਿ ਸੂਣ ਵੇਲੇ ਤਾਂ ਪਸ਼ੂ ਦਾ ਲੇਵਾ ਬਹੁਤ ਚੀਜ਼ਾਂ ਨੇ ਵੀਰੇ ਬਣ ਜਾਂਦਾ, ਸਾਨੂੰ ਵੀ ਪਤਾ ਵੀ ਕਿਵੇਂ ਬਣਦਾ ਲੇਵਾ ਵੀਰੇ ਬਣ ਜਾਂਦਾ। ਲੇਵਾ ਦੇਖ ਕੇ ਪਸ਼ੂ ਨਾ ਲਿਓ, ਕਿਉਂਕਿ ਉਹਨੇ ਬਾਈ ਤੁਹਾਡੇ ਕੋਲੇ ਆ ਕੇ 5-4 ਦਿਨਾਂ ਦੇ ਵਿੱਚ ਜਮਾ ਨਾਲ ਲਾ ਲੈਣਾ ਲੇਵਾ, ਤੁਸੀਂ ਬਾਈ ਫਿਰ ਨਾ ਉਧਰ ਦੇ ਨਾ ਇੱਧਰ ਦੇ, ਠੀਕ ਆ। ਇਹ ਲੋਕ ਐਵੇਂ ਵੀਰੇ ਕਰਦੇ ਨੇ 100 ਚੋਂ 50%, ਸਾਰੇ ਨਹੀਂ ਮੈਂ ਕਹਿੰਦਾ, ਤੁਹਾਡੇ ਨਾਲ ਵੀਰੇ ਧੋਖਾਧੜੀ ਹੋ ਸਕਦੀ ਆ, ਠੀਕ ਆ। ਗੱਬਣ ਪਸ਼ੂ ਲੈ ਲਓ ਬਾਈ, ਠੀਕ ਆ, ਚੈੱਕ ਕਰਾ ਕੇ ਅਗਲੇ ਦੇ ਘਰੋਂ ਲਿਓ। ਉਸ ਤੋਂ ਬਾਅਦ ਦੇ ਵਿੱਚ ਬਾਈ ਉਹਨੂੰ ਸੂਣ ਤੋਂ 2 ਮਹੀਨੇ ਪਹਿਲਾਂ ਤੁਸੀਂ ਡਰਾਈ ਕਰਨਾ, ਠੀਕ ਆ। ਨਾਲੇ ਤਾਂ ਬਾਈ ਤੁਸੀਂ ਦੁੱਧ ਪਾਓਗੇ, ਠੀਕ ਆ, ਨਾਲੇ ਬਾਈ ਜਿਹੜੇ ਤੁਹਾਡੇ 2 ਮਹੀਨੇ ਉਹ ਆਉਣਗੇ, ਤੁਸੀਂ 2 ਮਹੀਨਿਆਂ ਦੇ ਵਿੱਚ ਉਹਨੂੰ ਆਪਣੇ ਘਰੇ ਵੀਰੇ ਤਿਆਰ ਕਰੋਗੇ, ਠੀਕ ਹੈ। ਜੇ ਅਗਲੇ ਕੋਲੇ ਬਾਈ ਉਹ 28 ਕਿਲੋ ਦੁੱਧ ਦਿੰਦੀ ਸੀ ਗਾਂ, ਤਾਂ ਤੁਹਾਡੇ ਕੋਲੇ ਵੀਰੇ 32-34 ਲੀਟਰ ਦੁੱਧ ਦੇਊਗੀ, ਆਪਾਂ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ, ਠੀਕ ਆ। ਤੁਸੀਂ ਬਾਈ ਕਰੋ ਕੀ, ਜਦੋਂ ਤੁਸੀਂ ਪਸ਼ੂ ਨੂੰ ਛੱਡੋਗੇ ਦੁੱਧੋਂ, ਠੀਕ ਆ, ਉਹਦੇ ਵੀਰੇ 5 ਤੋਂ 6 ਟੀਕੇ, ਹੋਰ ਕੋਈ ਚੀਜ਼ ਨਾ ਵੀਰੇ ਵਰਤੋ, 5 ਤੋਂ 6 ਟੀਕੇ ਵੀਰੇ ਉਹਦੇ B5 ਦੇ ਲਾਓ। 10 ml ਤੁਸੀਂ ਇੱਕ ਵਾਰੀ ਚ ਲਾਉਣਾ, ਠੀਕ ਆ। ਉਹਦੇ ਨਾਲ 5 ml ਦੀ ਸਿਰਿੰਜ ਹੁੰਦੀ ਆ, ਤੁਸੀਂ 5 ml ਇੱਧਰਲੀ ਸਾਈਡ ਲਾ ਦਿਓ ਗਰਦਨ ਦੇ, 5 ml ਇੱਧਰਲੀ ਸਾਈਡ ਲਾ ਦਿਓ, ਠੀਕ ਆ। ਉਹ ਤੁਸੀਂ ਆਪ ਵੀ ਲਾ ਸਕਦੇ ਹੋ, ਕੋਈ ਵੱਡੀ ਗੱਲ ਨਹੀਂ। ਤੇ ਉਸ ਤੋਂ ਬਾਅਦ ਦੇ ਵਿੱਚ ਵੀਰੇ ਤੁਸੀਂ ਲੋਕ ਕੀ ਕਰਦੇ ਨੇ ਬਾਈ, ਤੁਹਾਨੂੰ ਕੀ ਪਤਾ ਜੇ ਤੁਸੀਂ ਸੱਜਰ ਪਸ਼ੂ ਲੈ ਲਿਆ, ਅਗਲੇ ਨੇ ਟ੍ਰਾਂਜੈਕਸ਼ਨ ਪਾਈ ਆ ਜਾਂ ਨਾ, ਕਿਉਂਕਿ ਜੇ ਉਹ ਫੀਡ ਨਹੀਂ ਪਈ ਹੋਊਗੀ ਜਾਂ ਹੀਫਰ ਨਹੀਂ ਪਈ ਹੋਊਗੀ ਡਰਾਈ, ਤਾਂ ਬਾਈ ਤੁਹਾਡਾ ਪਸ਼ੂ ਅੱਗੇ ਆ ਕੇ ਤੁਹਾਨੂੰ ਲੰਮਾ ਟਾਈਮ ਦੁੱਧ ਨਹੀਂ ਦਿੰਦਾ। ਤਾਂ ਤੁਸੀਂ ਬਾਈ ਕਰੋ ਕੀ ਹਨਾ, ਤੁਸੀਂ ਸੂਣ ਤੋਂ ਵੀਰੇ ਉਹਨੂੰ ਮੰਨ ਲਓ 60 ਦਿਨ ਤਾਂ ਵੀਰੇ ਤੁਸੀਂ ਉਹਨੂੰ ਛੱਡਣਾ ਹੀ ਛੱਡਣਾ, ਠੀਕ ਆ। 15 ਦਿਨ ਪਹਿਲਾਂ ਉਹਨੂੰ ਡਰਾਈ ਕਰਨ ਲੱਗ ਜਾਓ। ਉਹਦੇ ਵੀਰੇ ਵਧੀਆ ਕੁਆਲਿਟੀ ਦੀਆਂ ਲਿਆ ਕੇ ਟਿਊਬਾਂ ਭਰੋ ਥਣਾਂ ਦੇ ਵਿੱਚ, ਠੀਕ ਆ। ਟਿਊਬਾਂ ਭਰ ਕੇ ਵੀਰੇ ਉਹਨੂੰ ਡਰਾਈ ਕਰੋ, ਠੀਕ ਆ। ਤੇ ਉਹ ਆਟੋਮੈਟਿਕ ਬਾਈ ਡਰਾਈ ਹੋ ਜੂ, ਕੋਈ ਤੁਸੀਂ ਚੱਕਰਾਂ 'ਚ ਨਹੀਂ ਪੈਣਾ ਹੈਗਾ ਵੀ ਦੁੱਧ ਨਹੀਂ ਸੁੱਕਦਾ, ਐ ਨਹੀਂ ਹੁੰਦਾ ਬਾਈ। ਤੁਸੀਂ ਬਸ ਸਿੱਧੀਆਂ ਧਾਰ ਚੋ ਕੇ, ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਅੱਜ ਡਰਾਈ ਕਰਨੀਆਂ ਨੇ, ਉਦੋਂ 5 ਦਿਨ ਪਹਿਲਾਂ ਬਾਈ ਧਾਰ ਚੋ ਕੇ ਉਹਦੇ ਟਿਊਬਾਂ ਚਾੜ ਦਿਓ। ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਪਸ਼ੂ ਦੇ ਜਿਹੜੇ ਥਣ ਨੇ ਉਹ 62-63 ਦਿਨਾਂ ਲਈ ਵੀਰੇ ਲੌਕ ਹੋ ਜਾਣਗੇ, ਉਹ ਟਿਊਬ ਦੇ ਉੱਤੇ ਲਿਖਿਆ ਵੀ ਹੋਊਗਾ। ਤੁਹਾਡੇ ਪਸ਼ੂ ਦੇ ਥਣਾਂ ਨੂੰ ਕੋਈ ਵੀ ਬਿਮਾਰੀ ਨਹੀਂ ਹੋਊਗੀ, ਠੀਕ ਆ, ਨਾ ਮਸਟਾਈਟਸ ਹੋਵੇ, ਕੁਝ ਨਹੀਂ ਹੋਣਾ, ਤੁਸੀਂ ਟੈਨਸ਼ਨ ਫਰੀ ਹੋ ਜਾਣਾ। ਇੱਕ ਵਾਰੀ ਤਾਂ ਵੀਰੇ ਜਦੋਂ ਟਿਊਬਾਂ ਭਰੀਆਂ ਹੋਣਗੀਆਂ, ਲੇਵਾ ਭਰੂਗਾ, ਠੀਕ ਆ, ਦੁੱਧ ਆਊਗਾ। ਉਸ ਤੋਂ ਬਾਅਦ ਦੇ ਵਿੱਚ ਬਾਈ ਆਟੋਮੈਟਿਕ ਆਪ ਹੀ ਮੱਚ ਜੂਗਾ, ਦੁੱਧ ਮੱਚਣਾ ਸਟਾਰਟ ਹੋ ਜਾਊਗਾ, ਤੁਹਾਡੇ ਪਸ਼ੂ ਨੂੰ ਕੋਈ ਚੱਕਰ ਨਹੀਂ, ਠੀਕ ਹੈ ਜੀ। ਤੇ ਨਾਲ ਵੀਰੇ ਤੁਸੀਂ ਹੀਫਰ ਡਰਾਈ ਫੀਡ ਸਟਾਰਟ ਕਰਨੀ ਆ, ਉਹ ਵੀਰੇ ਤੁਸੀਂ ਪਾਉਣੀ ਆ ਹੀਫਰ ਡਰਾਈ ਫੀਡ 40 ਦਿਨ, ਠੀਕ ਆ। 20 ਦਿਨ ਵੀਰੇ ਤੁਸੀਂ ਪਾਉਣੀ ਆ ਟ੍ਰਾਂਜੈਕਸ਼ਨ, ਠੀਕ ਆ। ਜਦੋਂ ਤੁਸੀਂ ਇਹ ਕੰਮ ਕਰਿਆ, ਨਾਲ ਵੀਰੇ 5 ਟੀਕੇ B5 ਦੇ ਲਾਏ, ਤੇ ਉਸ ਤੋਂ ਬਾਅਦ ਦੇ ਵਿੱਚ ਬਾਈ, ਠੀਕ ਹੈ, ਜਦੋਂ ਗਾਵਾਂ ਸੂਣਗੀਆਂ, ਠੀਕ ਆ, ਉਦੋਂ ਤੁਸੀਂ ਨੇ ਕਰਨਾ ਕੀ ਆ ਬਾਈ, ਉਹਨੂੰ 10 ਦਿਨ ਮਤਲਬ ਕਿ ਖੁਰਾਕ ਦਾ ਜ਼ੋਰ ਨਹੀਂ ਦੇਣਾ, ਉਹਨੂੰ ਨਾਰਮਲ ਰੱਖਣਾ, ਠੀਕ ਹੈ। ਸੂਣ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀਰੇ ਆਪਾਂ ਕੀ ਚੀਜ਼ ਉਹਨੂੰ ਪਾ ਸਕਦੇ ਆ, ਠੀਕ ਹੈ।
10 ਦਿਨ ਤੁਸੀਂ ਫੇਰ ਟ੍ਰਾਂਜੈਕਸ਼ਨ ਫੀਡ ਪਾਉਣੀ ਆ, ਉਹਦੇ ਨਾਲ ਕੀ ਪਾਉਣਾ ਬਾਈ, ਉਹ ਜੇ ਤੁਹਾਨੂੰ ਵੀਡੀਓ ਆਪਣੀ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਦੱਸਿਓ, ਆਪਾਂ ਤੁਹਾਨੂੰ ਦੱਸਾਂਗੇ ਵੀ ਤੁਹਾਡਾ ਪਸ਼ੂ ਵੀਰੇ ਕਿਵੇਂ ਤੰਦਰੁਸਤ ਰਹੂਗਾ, ਕਿਵੇਂ ਦੁੱਧ ਤੇ ਆਊਗਾ, ਠੀਕ ਹੈ। ਤੇ ਨੰਬਰ 2 ਹਨਾ, ਤੁਸੀਂ ਬਾਈ ਪੰਜ ਪਸ਼ੂ ਲੈਤੇ ਸੀ ਮੰਨ ਲਓ ਗੱਭਣ ਤੋਕੜ ਹਨਾ, ਤੁਹਾਡੇ ਪੰਜ ਪਸ਼ੂ ਡਰਾਈ ਹੋ ਗਏ, ਤੁਹਾਡੇ ਕੋਲੇ ਮੰਨ ਲਓ ਵੀ ਪਤਾ ਲੱਗ ਗਿਆ ਆਪਾਂ ਨੂੰ ਵੀ ਦੁੱਧ ਘਟਣ ਲੱਗ ਗਿਆ। ਤੁਸੀਂ ਬਾਈ ਉਸ ਤੋਂ ਬਾਅਦ ਦੇ ਵਿੱਚ ਇਕੱਠੇ ਪੈਸੇ ਲਾਉਣ ਨਾਲੋਂ ਜੇ ਤੁਸੀਂ ਇੱਕ ਗਾਂ ਲੱਖ ਰੁਪਏ ਦੀ ਲੈਂਦੇ ਹੋ ਤਾਂ ਤੁਹਾਨੂੰ ਗੱਭਣ ਤੋਕੜ ਬਾਈ 50,000 ਦੀ ਮਿਲੀ ਹੋਊਗੀ, ਠੀਕ ਹੈ। ਤੁਸੀਂ 5 ਲੱਖ ਤੋਂ ਕੰਮ ਸਟਾਰਟ ਕਰਨਾ ਮੰਨ ਲਓ ਤਾਂ ਤੁਹਾਡੀਆਂ ਪੰਜ ਗਾਵਾਂ ਹੀ ਆਉਣਗੀਆਂ। ਜੇ ਤੁਸੀਂ ਨਾਰਮਲ ਲੈਣੀਆਂ ਨੇ 20-20 ਲੀਟਰ ਵਾਲੀਆਂ, ਉਹ ਵੀ ਗੱਭਣ ਤੋਕੜਾਂ ਤੁਹਾਡੀਆਂ 10 ਆ ਜਾਣਗੀਆਂ। ਪੰਜ ਪਹਿਲਾਂ ਲੈ ਲਓ, ਉਹਨਾਂ ਨੂੰ ਡਰਾਈ ਕਰਕੇ ਨਾਲ ਦੀ ਨਾਲ ਵੀਰੇ ਗੱਭਣ ਤੋਕੜ ਪਸ਼ੂ ਭਾਲਣੇ ਸ਼ੁਰੂ ਕਰ ਦਿਓ, ਗਾਵਾਂ ਹੋਰ ਉਹ ਵੀਰੇ ਤੁਸੀਂ ਐਡ ਕਰ ਲਓ, ਤੁਹਾਡਾ ਦੁੱਧ ਫੇਰ ਚੱਲ ਪਊਗਾ, ਠੀਕ ਆ। ਆਪਣਾ ਜਿਹੜਾ ਤਰੀਕਾ, ਤੁਹਾਡੇ ਕੋਲੇ ਦੁੱਧ ਵੀ ਨੀ ਟੁੱਟੂਗਾ, ਜਿਵੇਂ ਜਿਵੇਂ ਡਰਾਈ ਹੋਣਗੇ ਉਵੇਂ ਉਵੇਂ ਬਾਈ ਪਸ਼ੂ ਪਾਈ ਚੱਲਿਓ, ਪੰਜ ਗਾਵਾਂ ਹੋਰ ਕਰ ਲਿਓ, ਠੀਕ ਆ। ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਲਵੇ ਕੀ ਹੋਊਗਾ, ਇਹ ਗਾਵਾਂ ਵੀਰੇ ਤੁਹਾਡੀਆਂ ਸੂ ਪੈਣਗੀਆਂ ਪੰਜੇ, ਠੀਕ ਆ। ਉਹ ਤੁਹਾਡੇ ਪਸ਼ੂ ਬਾਈ 2 ਮਹੀਨਿਆਂ ਬਾਅਦ, ਉਦੋਂ 2-3 ਮਹੀਨਿਆਂ ਬਾਅਦ ਬਾਈ ਫੇਰ ਉਹ ਤੁਹਾਡੇ ਪਸ਼ੂ ਡਰਾਈ ਤੇ ਆ ਜਾਣਗੇ। ਇਹਨਾਂ ਦਾ ਬਾਈ ਦੁੱਧ ਚੱਲਦਾ ਰਹੂਗਾ ਪੰਜ ਪਸ਼ੂਆਂ ਦਾ। ਅੱਗੇ ਵੀਰੇ ਪੰਜ ਪਸ਼ੂ ਤੁਹਾਡੇ ਫੇਰ ਸੂਣ ਵਾਲੇ ਹੋ ਜਾਣਗੇ, ਠੀਕ ਹੈ। ਤੁਹਾਡਾ ਵੀਰੇ ਦੁੱਧ ਨਹੀਂ ਟੁੱਟਣਾ ਇਹ ਤਰੀਕੇ ਨਾਲ। ਮਤਲਬ ਕਿ ਮੇਨ ਜਿਹੜਾ ਕਾਰਨ ਆਉਂਦਾ ਡੈਅਰੀ ਫਾਰਮ ਫੇਲ ਹੋਣ ਦਾ, ਉਹ ਇਹੀ ਆਉਂਦਾ ਵੀ ਆਪਣੇ ਪਸ਼ੂ ਨੇ ਜਿਹੜੇ ਜਦੋਂ ਡਰਾਈ ਹੋ ਜਾਂਦੇ ਨੇ ਨਾ ਵੀਰੇ, ਉਦੋਂ ਆਪਣੇ ਤੋਂ ਖਰਚਾ ਨਹੀਂ ਸੰਭਾਲਿਆ ਜਾਂਦਾ, ਤਾਂ ਕਰਕੇ ਵੀਰੇ ਆਪਣਾ ਜਿਹੜਾ ਫਾਰਮ ਆ ਉਹ ਘਾਟੇ ਦੇ ਵਿੱਚ ਜਾਂਦਾ, ਠੀਕ ਆ। ਤਾਂ ਉੱਥੋਂ ਬਈ ਆਪਣੇ ਸਿਰ ਜਦੋਂ ਪੈਸਾ ਚੜ ਗਿਆ, ਫੀਡ ਵਗੈਰਾ ਦੇ ਹੋ ਗਏ, ਹੋਰ ਵੈਟਰਨਰੀ ਦਾ ਹੋ ਗਿਆ, ਤਾਂ ਉੱਥੋਂ ਬੰਦਾ ਬਾਈ ਇਹਨਾਂ ਤੋਂ ਪਾਸਾ ਵੱਟਦਾ ਵੀ ਯਾਰ ਆਪਣਾ ਕੰਮ ਸਹੀ ਨਹੀਂ, ਠੀਕ ਆ। ਤੇ ਬਾਕੀ ਤੁਹਾਨੂੰ ਬਾਈ ਆਪਾਂ ਫੀਡ, ਠੀਕ ਆ, ਡਾਈਟ ਦੀ ਸਾਰੀ ਵੀ ਕਿਹੜੀ ਫੀਡ ਪਾਓ ਹਨਾ, ਕਿਵੇਂ ਪਾਓ, ਉਹ ਤੁਹਾਨੂੰ ਸਾਰੀਆਂ ਚੀਜ਼ਾਂ ਬਾਈ ਅੱਗੇ ਤੁਹਾਨੂੰ ਸਮਝਾਵਾਂਗੇ। ਤੁਸੀਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ। ਤੇ ਫਿਰ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਨੌਲੇਜ, ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਿਓ, ਆਪਾਂ ਅੱਗੇ ਵੀਡੀਓ ਬਣਾਵਾਂਗੇ, ਠੀਕ ਹੈ। ਤਾਂ ਇਸ ਤਰੀਕੇ ਨਾਲ ਬਾਈ ਤੁਸੀਂ ਘਾਟੇ ਦੇ ਵਿੱਚ ਨਹੀਂ ਜਾਓਗੇ, ਤੁਹਾਡੇ ਪੰਜ ਪਸ਼ੂ ਬਾਈ ਡਰਾਈ ਹੋ ਜਾਇਆ ਕਰਨਗੇ, ਪੰਜ ਦੁੱਧ ਤੇ ਆ ਜਾਇਆ ਕਰਨਗੇ, ਠੀਕ ਹੈ। ਕਿਵੇਂ ਵੀਰੇ ਵੱਛੀਆਂ ਪਾਲਣੀਆਂ ਨੇ, ਠੀਕ ਹੈ, ਕਿਵੇਂ ਪਸ਼ੂਆਂ ਨੂੰ ਦੁੱਧ ਤੇ ਲੈ ਕੇ ਆਉਣਾ, ਠੀਕ ਹੈ, ਸੂਣ ਤੋਂ ਬਾਅਦ ਕਿਹੜੀ ਖੁਰਾਕ ਪਾਉਣੀ ਆ, ਉਹ ਤੁਹਾਨੂੰ ਸਾਰੀਆਂ ਗੱਲਾਂ ਸਮਝਾਵਾਂਗੇ। ਤੇ ਬਾਕੀ ਵੀਰੇ ਧੰਨਵਾਦ ਜੀ ਸਾਰਿਆਂ ਨੂੰ ਅੱਜ ਦੀ ਵੀਡੀਓ ਲਈ, ਠੀਕ ਹੈ ਜੀ, ਓਕੇ।